ਲੁਧਿਆਣਾ ਪੱਛਮੀ ਵਿਧਾਨ ਸਭਾ ਦੀ ਉਪ ਚੋਣ ਜਿੱਤਣ ਦੀ ਖੁਸ਼ੀ 'ਚ ਸਾਹਨੇਵਾਲ ਵਿਖੇ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਜਿੱਤ ਦਾ ਜਸ਼ਨ ਮਨਾਇਆ ਗਿਆ। ਟੈਕਸੀ ਯੂਨੀਅਨ ਸਾਹਨੇਵਾਲ ਦੇ ਪ੍ਰਧਾਨ ਜਗਜੀਤ ਸਿੰਘ ਜੱਗਾ ਵੱਲੋਂ ਲੱਡੂ ਵੰਡੇ ਗਏ ਅਤੇ ਉਚੇਚੇ ਤੌਰ ਤੇ ਪੁੱਜੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਨਵੇਂ ਬਣੇ ਵਿਧਾਇਕ ਸੰਜੀਵ ਅਰੋੜਾ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜਲਦ ਹੀ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾਵੇਗਾ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਨਿਊ ਦਸ਼ਮੇਸ਼ ਟੈਕਸੀ ਯੂਨੀਅਨ ਸਾਹਨੇਵਾਲ ਦੇ ਨਵੇਂ ਬਣੇ ਪ੍ਰਧਾਨ ਜਗਜੀਤ ਸਿੰਘ ਜੱਗਾ ਅਤੇ ਨਵੇਂ ਚੁਣੇ ਗਏ ਅਹੁਦੇਦਾਰਾਂ ਨੂੰ ਵਧਾਈ ਦਿੱਤੀ ਅਤੇ ਸਨਮਾਨਿਤ ਕੀਤਾ। ਜਗਜੀਤ ਸਿੰਘ ਜੱਗਾ ਨੇ ਕਿਹਾ ਕਿ ਉਹ ਯੂਨੀਅਨ ਵੱਲੋਂ ਮਿਲੀ ਜ਼ਿੰਮੇਵਾਰੀ ਨੂੰ ਤਨ ਮਨ ਧਨ ਦੇ ਨਾਲ ਨਿਭਾਉਣਗੇ। ਉਹਨਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਵੀ ਧੰਨਵਾਦ ਕੀਤਾ।
ਅੱਜ ਜਿਹੜੀ ਜਿੱਤ ਹੋਈ ਆ ਸੰਜੀਵ ਅਰੋੜਾ ਦੀ ਜੀ, ਇਹਦੇ ਬਾਰੇ ਕਿਸ ਤਰ੍ਹਾਂ ਜਸ਼ਨ ਵੀ ਮਨਾਇਆ ਜਾ ਰਿਹਾ ਅੱਜ?
ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਦੇਖੋ, ਢੋਲ ਵੱਜ ਰਿਹਾ, ਲੱਡੂ ਵੰਡ ਹੋ ਰਿਹਾ। ਇਹ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਸਾਡੀ ਜਿੱਤ ਹੋਈ, ਪਰਮਾਤਮਾ ਨੇ ਕਿਰਪਾ ਕੀਤੀ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਹਲਕਾ ਵੈਸਟ ਦੇ ਸਾਡੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਅੰਕਲ ਸਾਰੇ, ਉਹਨਾਂ ਦਾ ਬਜ਼ੁਰਗਾਂ ਦਾ ਬਹੁਤ ਧੰਨਵਾਦ ਤੇ ਉਹਨਾਂ ਨੂੰ ਮੁਬਾਰਕਬਾਦ ਤੇ ਉਹਨਾਂ ਦਾ ਵਾਅਦਾ ਕਿ ਜਿਹੜੇ ਕੰਮ ਗਏ ਸੀ, ਬਹੁਤ ਜਲਦੀ ਜਿਹੜੇ ਕੰਮ ਰਹਿ ਗਏ ਉਹ ਪੂਰੇ ਕਰਾਂਗੇ। ਵੈਸਟ ਦੇ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਹੈ ਕਿ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਆਪਣੇ ਸੰਜੀਵ ਅਰੋੜਾ ਜੀ ਇੱਕ ਲੁਧਿਆਣੇ ਨੂੰ ਹੋਰ ਮੰਤਰੀ ਮਿਲਣ ਜਾ ਰਿਹਾ, ਕਿਉਂਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਜਲਦੀ ਪੂਰਾ ਹੋਊਗਾ ਤੇ ਲੁਧਿਆਣੇ ਦੇ ਜਿਹੜੇ ਵਿਕਾਸ ਦੇ ਕੰਮ ਹੈ ਉਹ ਰਾਕਟ ਦੀ ਸਪੀਡ ਨਾਲ ਕੰਮ ਸ਼ੁਰੂਆਤ ਹੋ ਜਾਏਗੀ, ਕਿਉਂਕਿ ਪਹਿਲਾਂ ਦੋ ਮੰਤਰੀ ਸੀ, ਹੁਣ ਤਿੰਨ ਮੰਤਰੀ ਲੁਧਿਆਣੇ ਨੂੰ ਮਿਲਣਗੇ। ਸੋ ਬਹੁਤ ਦੇ ਕੰਮਾਂ ਦੀ ਸਪੀਡ ਆ ਵਧੇਗੀ।
ਅੱਜ ਜਸ਼ਨ ਮਨਾਏ ਗਏ ਸਾਹਨੇਵਾਲ 'ਚ, ਆਮ ਆਦਮੀ ਪਾਰਟੀ ਜਿਹੜੀ ਜਿੱਤ ਹੋਈ ਹੈ ਲੁਧਿਆਣਾ ਵੈਸਟ ਦੇ ਵਿੱਚ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਆਮ ਆਦਮੀ ਪਾਰਟੀ ਦੀ ਝਾੜੂ ਵਾਲੀ ਸਰਕਾਰ ਜਿੱਤੀ ਹੈ ਜੀ, ਸੀਟ ਜਿੱਤੀ ਆ ਤਾਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਨਾਲ ਮੁੰਡੀਆਂ ਸਾਹਿਬ ਨੂੰ, ਜਿਨ੍ਹਾਂ ਨੇ ਮੈਨੂੰ ਪ੍ਰਧਾਨਗੀ ਲਈ ਲਾਇਕ ਸਮਝਿਆ ਤੇ ਮੈਨੂੰ ਪ੍ਰਧਾਨਗੀ ਲਈ ਚੁਣਿਆ ਗਿਆ ਤੇ ਸਾਰੇ ਮੈਂਬਰਾਂ ਦਾ, ਸਟਾਫ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਦੇ ਅਹੁਦੇ ਤੇ ਨਿਵਾਜਿਆ ਗਿਆ। ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਪ ਪਿੱਠ ਥਾਪੜ ਕੇ ਗਏ ਨੇ ਜੀ ਜੱਗਾ ਜੀ ਦੀ ਤੇ ਬਹੁਤ ਵਧੀਆ ਕੰਮ ਕਰਦੇ ਨੇ, ਯੋਗ ਨੇ ਇਨਸਾਨ ਪ੍ਰਧਾਨਗੀ ਦੇ। ਜੇ ਯੋਗ ਸੀਗੇ ਤਾਂ ਹੀ ਇਹਨਾਂ ਨੂੰ ਬਣਾਇਆ ਮੈਂਬਰਾਂ ਨੇ। 31 ਮੈਂਬਰਾਂ ਦਾ, 32 ਦਾ ਸਪੋਰਟ ਸੀਗੀ ਤੇ ਇਹਨਾਂ ਦੇ ਹਾਰ ਪਾਏ ਨੇ। ਯੂਨੀਅਨ ਦਾ ਬਹੁਤ ਵਧੀਆ ਦਿਨ ਰਾਤ ਤਰੱਕੀ ਕਰਦੇ ਨੇ, ਛਬੀਲਾਂ ਲਾਉਂਦੇ ਨੇ, ਸਭ ਕੁਝ ਕਰਦੇ ਨੇ ਤੇ ਹਰੇਕ ਦੀ ਸੁਣੀ ਜਾਂਦੀ ਹੈ। ਮੰਤਰੀ ਸਾਹਿਬ ਆਪ ਪਿੱਠ ਥਾਪੜ ਕੇ ਗਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ। ਧੰਨਵਾਦ ਜੀ।
ਆਮ ਪਾਰਟੀ।